ਔਰ ਉਚਿਤ ਤੌਰ ਤੇ ਧੰਨਵਾਦ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਦਾ ਐਮ ਐਲ اے ਪਟਿਆਲਾ ਔਰ ਵਰਕਿੰਗ ਪ੍ਰੈਜ਼ੀਡੈਂਟ ਔਰ ਮੇਰੇ ਬਹੁਤ ਹੀ ਸਤਕਾਰਯੋਗ ਸਾਥੀ ਮੇਰੇ ਛੋਟੇ ਵੀਰ ਕੈਬਨਟ ਦੇ ਕੁਲੀਗ ਸਾਲਾਜੀ ਸਨੀਪੁਰਾ ਸਾਹਿਬ ਟਰਾਂਸਪੋਰਟ ਮਿਨਿਸਟਰ ਸਾਡੇ ਜਨਰਲ ਸੈਕਟਰੀ ਪਾਰਟੀ ਦੇ ਔਰ ਸੀਵਰੇਜ ਬੋਰਡ ਦੇ ਚੇਅਰਮੈਨ ਮੇਰੇ ਵੀਰ ਡਾਕਟਰ ਸਾਹਿਬ ਡਾਕਟਰ ਸਨੀ ਆਲੂਵਾਲੀਆ ਜੀ ਸਾਰੇ ਸਤਕਾਰਯੋਗ ਸਾਥੀਓ ਤੁਹਾਡਾ ਸਾਰਿਆਂ ਦਾ ਵੈਸੇ ਮੇਰੇ ਤੋਂ ਪਹਿਲਾਂ ਸਾਰੀ ਮੇਰੇ ਤਿੰਨਾਂ ਸਾਥੀਆਂ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਔਰ ਵੈਲਕਮ ਕੀਤਾ ਉਹਨਾਂ ਸਾਥੀਆਂ ਨੂੰ ਉਹਨੇ ਮੇਰੇ ਮੇਰੇ ਵੀਰਾਂ ਨੂੰ ਜਿਹੜੇ ਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਭਵੰਨਬੰਦ ਸਰਕਾਰ ਦੇ ਕੰਮਾਂ ਤੋਂ ਔਰ ਸੰਜੀਵ ਅਰੋੜਾ ਜੀ ਦੇ ਪਿਛਲੇ 3 ਸਾਲ ਦੇ ਉਹਨਾਂ ਦੀ ਹਲੀਮੀ ਨੂੰ ਦੇਖਦੇ ਹੋਏ ਉਹਨਾਂ ਦੀ ਸ਼ਰਾਫਤ ਉਹਨਾਂ ਦੀ ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਅੱਜ ਇਹਨਾਂ ਮੇਰੇ ਵੀਰਾਂ ਦੀ ਭੁਲਰ ਸਾਹਿਬ ਤੇ ਸ਼ਹਿਰੀ ਕਸੀ ਦੇ ਐਫਰਟਸ ਦੇ ਸਰਕਾਰ ਜਿਹੜੇ ਸਾਥੀ ਅੱਜ ਜੁਆਇਨ ਕਰ ਰਹੇ ਨੇ ਆਵਾਦੀ ਪਾਰਟੀ ਦੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਵੈਲਕਮ ਕਰਦੇ ਆ ਉਹਨਾਂ ਨੂੰ ਜੀ ਆਇਆਂ ਨੂੰ ਅ ਮੈਂ ਸਮਝਦਾ ਕਿ ਜਦੋਂ ਆਪ ਮੁਹਾਰੇ ਆਪਣੇ ਆਪ ਲੋਕ ਵਕਫਤ ਪਾਰਟੀਆਂ ਛੱਡ ਕੇ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਸ ਤੋਂ ਬੜੇ ਸਪਸ਼ਟ ਅੰਦਾਜ਼ਾ ਲੱਗ ਜਾਂਦਾ ਕਿ ਕਿਸ ਪਾਸੇ ਵੱਲ ਇਹ ਨੇਰੀਆ ਜਿਹੜੀ ਉਹ ਚੱਲ ਰਹੀ ਹੈ ਵੈਸੇ ਤਾਂ ਪਹਿਲਾਂ ਹੀ ਲੁਧਿਆਣਾ ਬੈਸ ਦੇ ਲੋਕ ਮਨ ਬਣਾਈ ਬੈਠੇ ਨੇ ਕਿ ਆਮ ਆਦੀ ਪਾਰਟੀ ਨੂੰ ਵੱਡੇ ਪੱਧਰ ਤੇ ਉੱਪਰ ਇੱਥੋਂ ਲੀਡ ਦਿਵਾ ਕੇ ਜਿੱਤਣਾ ਹੈ ਪਰ ਮੈਨੂੰ ਸਮਝ ਆ ਗਿਆ ਨਾ ਮੇਰੇ ਸਾਥੀ ਵੀਰਾਂ ਦੇ ਦੇ ਆਉਣ ਦੇ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਤੇ ਲੁਧਿਆਣਾ ਵੈਸਟ ਨੂੰ ਲੁਧਿਆਣਾ ਵੈਸਟ ਬਰਾਉਂ ਦੇ ਵਿੱਚ ਸਾਨੂੰ ਮਦਦ ਮਿਲੇਗੀ ਸਹਾਇ ਹੋਏਗਾ ਸੋ ਇਹਨਾਂ ਸਾਰੇ ਮੇਰੇ ਵੀਰਾਂ ਦਾ ਇਹਨਾਂ ਦਾ ਧੰਨਵਾਦ ਜੀ ਆਇਆਂ ਨੂੰ ਇਹਨਾਂ ਮੇਰੇ ਵੀਰਾਂ ਨੂੰ ਸਾਰੇ ਸਾਥੀਆਂ ਨੂੰ ਇਹਨਾਂ ਬਣਦਾ ਬਾਦ ਸਰਕਾਰ ਜਿਹੜਾ ਉਹ ਮਿਲਦਾ ਰਹੇ ਤੇ ਅਸੀਂ ਇੱਕ ਪਰਿਵਾਰ ਔਰ ਟੀਮ ਦੇ ਰੂਪ ਦੇ ਵਿੱਚ ਪੰਜਾਬ ਔਰ ਲੁਧਿਆਣਾ ਦੀ ਡਿਵੈਲਪਮੈਂਟ ਦੇ ਲਈ ਇਕੱਠੇ ਕੰਮ ਕਰਦਾ ਸਾਰੇ ਤਹੀ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ